ਜੀ ਹਾਂ, ਬਾਰਡਰ ਏਰੀਆ ਦੀ ਪ੍ਰਮੁੱਖ ਮੰਡੀ ਕਲਾਨੌਰ ਦੇ ਵਿੱਚ ਝੋਨੇ ਦੀ ਖਰੀਦ ਨਾ ਹੋਣ ਕਾਰਨ ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਅਨਾਜ ਮੰਡੀ ਦੇ ਵਿੱਚ ਝੋਨੇ ਦੇ ਅੰਬਾਰ ਲੱਗਣੇ ਸ਼ੁਰੂ ਹੋ ਗਏ ਨੇ, ਜਿਸ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਗਰਮਾ ਗਿਆ। ਆਓ ਤੁਹਾਨੂੰ ਕਿਸਾਨਾਂ ਅਤੇ ਆਓ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ ਕਿ ਆਖਰ ਮਾਜਰਾ ਪੂਰਾ ਹੈ ਕੀ।
ਮੰਡੀ ਜਿਹੜਾ ਉਹ ਕੀਤਾ ਜਾਵੇ ਤਾਂ ਕਿ ਕਿਸਾਨਾਂ ਦੀ ਜਿਹੜੀ ਆ ਇਹ ਕਿਸਾਨਾਂ ਦੀ ਲੁੱਟ ਜਿਹੜੀ ਹੋਣੀ ਆ ਉਸ ਤੋਂ ਬਚਾਇਆ ਜਾ ਸਕੇ। ਇਹ ਜਿਹੜੇ ਪਿਛਲੇ ਸਾਲ ਦਾ ਜਿਹੜਾ ਇਹ ਰਾਹ ਪਿਆ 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 ਉਹਨੂੰ ਜਿਹੜਾ ਬੰਦ ਕੀਤਾ ਜਾਵੇ, ਕਿਉਂਕਿ ਇਸ ਸਾਲ ਇਸ ਏਰੀਆ ਜਿਹੜਾ ਖਾਸ ਕਰਕੇ ਜਿੱਥੇ ਆਪਾਂ ਖੜੇ ਆ, ਇਹ ਜਿਹੜਾ ਆ ਕੁਝ ਕੁਦਰਤੀ ਕਰੋਪੀ ਦਾ ਤੇ ਕੁਝ ਪ੍ਰਸ਼ਾਸਨ ਦੀ ਕਰੋਪੀ ਦਾ ਗਲਤੀਆਂ ਕਰ ਕਰਕੇ ਹੜ੍ਹਾਂ ਦੇ ਨਾਲ ਦਾ ਜਿਹੜੀ ਮਾਰ ਇਹਨੂੰ ਪਈ ਆ, ਉਹਦੀ ਜਿਹੜੀ ਮਾਰ ਸਹਿ ਰਿਹਾ ਵਾ। ਇਹ ਜਿਹੜੇ ਇੱਥੇ ਦਾਣੇ ਜਿਹੜੇ ਡਿਸਕਲਰ ਹੋਏ ਆ, ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ, ਬਚਿਆ ਤੇ ਕੁਝ ਨਹੀਂ। ਇਸ ਕਰਕੇ ਅਸੀਂ ਇਹ ਵੀ ਮੰਗ ਕਰਨੇ ਆ ਵੀ ਇਸ ਇਲਾਕੇ ਦੇ ਵਿੱਚ ਜਿਹੜੇ ਦਾਣਿਆਂ ਦਾ ਰੰਗ ਬਦਲਿਆ, ਜਿਹੜੇ ਕੋਈ ਥੋੜੇ ਬਹੁਤ ਤਿਲ ਫੁੱਲ ਜਿਹੜੇ ਬਚੇ ਆ, ਸਰਕਾਰ ਉਹਨਾਂ ਦੇ ਵਿੱਚ ਕੋਈ ਰਿਲੈਕਸੇਸ਼ਨ ਦੇਵੇ ਤੇ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਚੁੱਕਣ ਦਾ ਪ੍ਰਬੰਧ ਕਰੇ, ਤੇ ਨਾ ਕਿ ਇਹ ਜਿਹੜਾ ਆ ਸਾਨੂੰ ਇਹਨਾਂ ਬਘਿਆੜਾਂ ਦੇ ਉੱਤੇ ਛੱਡ ਦਿੱਤਾ ਜਾਵੇ, ਜਿਵੇਂ ਕਿ ਇਹਨਾਂ ਨੇ ਪਿਛਲੇ ਸਾਲ ਕੀਤਾ। ਐਰਕਾਂ ਵੀ ਉਹੀ ਇਹ ਆਪਣੇ ਮਨ ਦੇ ਵਿੱਚ ਬਣਾਈ ਬੈਠੇ ਆ ਵੀ ਇੱਕ ਸੌ ਉਨਾਨਵੇਂ ਰੁਪਈਏ ਅਸੀਂ ਜਿਹੜਾ ਉਹ ਕੱਟ ਲਾ ਕੇ, ਮਾਸਟਰ ਵੱਖਰਾ ਲਾ ਕੇ ਤੇ ਅਸੀਂ ਝੋਨਾ ਚੁੱਕਣਾ। ਇਹ ਕਦਾਚਿਤ ਸਾਨੂੰ ਬਰਦਾਸ਼ਤ ਨਹੀਂ। ਜੇ ਸਾਡੀ ਇਹ ਗੱਲ ਡੀ ਸਾਹਿਬ ਮਨਜ਼ੂਰ ਕਰਦੇ ਆ, ਜਿਹੜੀ ਅਸੀਂ ਉਹਨਾਂ ਕੋਲ ਮੰਗ ਕਰਨੀ ਆ, ਜੇ ਉਹ ਨਹੀਂ ਕਰਦੇ, ਨਹੀਂ ਉਹਨਾਂ ਕੋਲ ਹੁੰਦਾ, ਤਾਂ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਹੜਤਾਲ ਕਰਾਂਗੇ, ਨਾ ਹੀ ਐਸਡੀਐਮ ਨੂੰ ਬਾਹਰ ਨਿਕਲਣ ਦਿਆਂਗੇ। ਇਹ ਰੋਡ ਜਿਹੜੇ ਜਾਮ ਕਰਕੇ ਰੱਖਾਂਗੇ, ਮੰਡੀ ਦੇ ਵਿੱਚ ਵੀ ਕੁਛ ਜਿਹੜਾ ਕਿਸੇ ਨੂੰ ਅਸੀਂ ਐਂਟਰ ਨਹੀਂ ਕਰਨ ਦਿਆਂਗੇ। ਇਹ ਸਾਡੀ ਜਿਹੜੀ ਆ ਇਹ ਸਾਡੀ ਅੱਜ ਦੀ ਜਿਹੜੀ ਗੱਲ ਆ, ਅਸੀਂ ਹੁਣ ਜਿਹੜੇ ਗੁਰਦਾਸਪੁਰ ਇਸ ਕੰਮ ਲਈ ਚੱਲੇ।
ਤੋਂ ਪਹਿਲਾਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਐਡਵਰਟਾਈਜ਼ਮੈਂਟ ਨਾਲ ਖਰੀਦ ਨਹੀਂ ਸ਼ੁਰੂ ਹੁੰਦੀ ਕਿ ਟੀਵੀਆਂ ਦੇ ਉੱਤੇ ਐਡਵਰਟਾਈਜ਼ਮੈਂਟ ਆ ਜਾਏਗੀ ਕਿ ਜਦੋਂ ਕਿਸਾਨ ਦੀ ਮੰਡੀ 'ਚ ਜਾ ਕੇ ਫਸਲ ਦਾ ਡਾਲਾ ਖੁੱਲੇ ਜੇਗਾ ਤੇ ਉਸੇ ਵੇਲੇ ਚੌਵੀ ਘੰਟੇ 'ਚ ਉਹਦੀ ਪੇਮੈਂਟ ਪੈ ਜਾਊਗੀ। ਪਰ ਕਲਾਨੌਰ ਤੇ ਮੇਰੇ ਹਿਸਾਬ ਨਾਲ ਦਸ ਦਸ ਪੰਦਰਾਂ ਪੰਦਰਾਂ ਦਿਨਾਂ ਦੇ ਲੋਕ ਦਾਣੇ ਲੈ ਕੇ ਮੰਡੀਆਂ 'ਚ ਬੈਠੇ ਆ। ਇੱਥੇ ਸਿਰਫ ਅਜੇ ਸੌਦਾ ਹੋ ਰਿਹਾ ਕਿ ਇੱਕ ਸੌ ਉਨਾਨਵੇਂ ਰੁਪਈਏ ਕੱਟ ਲਾ ਕੇ ਤੇ ਉਸ ਤੋਂ ਬਾਅਦ ਆ ਮੌਚਰ ਕੱਟ ਲੱਗੂਗਾ, ਕਿਉਂਕਿ ਇਹਨਾਂ ਦੀ ਨੀਤ ਹੈ ਅਠਾਰਾਂ ਸੌ ਤੋਂ ਦੋ ਹਜ਼ਾਰ ਤੱਕ ਝੋਨਾ ਲੈਣਾ ਚੰਗੀ ਕੁਆਲਿਟੀ ਦਾ। ਇਸ ਕਰਕੇ ਇਹ ਸਾਰੀਆਂ ਹੀ ਇੱਥੇ ਕੋਈ ਪਾਰਟੀ ਦੀ ਗੱਲ ਨਹੀਂ ਹੈਗੀ, ਸਾਰੀਆਂ ਹੀ ਪਾਰਟੀਆਂ ਇਸ ਕਰਕੇ ਕਹਿ ਰਹੀਆਂ ਨੇ ਕਿ ਜੇ ਇਹਨਾਂ ਨੂੰ ਕਲਾਨੌਰ ਦੇ ਸੈਲਰਾਂ ਨੂੰ ਨਹੀਂ ਵਾਰਾ ਖਾਂਦਾ ਤੇ ਇਹ ਜਵਾਬ ਦੇ ਦੇਣ। ਬਾਹਰ ਦੇ ਸੈਲਰਾਂ ਵਾਲਿਆਂ ਨੂੰ ਕਿਸ ਤਰ੍ਹਾਂ ਵਾਰਾ ਖਾਂਦਾ? ਜੇ ਧੂਰੀ ਵਾਲੇ ਆਣ ਕੇ ਕਹਿੰਦੇ ਆ ਕਿ ਅਸੀਂ ਇੱਥੋਂ ਖੜ ਕੇ ਚੌਲ ਪੂਰੇ ਪ੍ਰਾਪਤ ਕਰ ਸਕਦੇ ਆ, ਤੇ ਕਲਾਨੌਰ ਵਾਲਿਆਂ ਨੂੰ ਕੀ ਦਿੱਕਤ ਆ ਰਹੀ ਆ? ਸਿਰਫ ਦਿੱਕਤ ਇਹੋ ਆ ਰਹੀ ਆ ਕਿ ਇਹ ਸੋਚਦੇ ਕਿ ਤਿੰਨ ਸੌ ਤੋਂ ਚਾਰ ਸੌ ਤੱਕ ਅਸੀਂ ਇੱਕ ਜ਼ਿਮੀਂਦਾਰ ਨੂੰ ਇੱਕ ਕੁਇੰਟਲ ਦਾ ਕੱਟ ਲਾਈਏ। ਤੋ ਤੁਹਾਡੇ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਜਿਹੜੀ ਹੈ ਇਹਦੇ ਵੱਲ ਖਾਸ ਧਿਆਨ ਦੇ ਕਿ ਲੋਕਾਂ ਨੂੰ ਜੋ ਐਡਵਰਟਾਈਜ਼ਮੈਂਟ ਦਿੰਦੀ ਆ ਕਿਸਾਨਾਂ ਪ੍ਰਤੀ, ਉਹਦੇ ਤੇ ਵਫਾਦਾਰ ਹੈ। ਧੰਨਵਾਦ ਜੀ।
ਸੰਯੁਕਤ ਕਿਸਾਨ ਮੋਰਚੇ ਦਾ ਆਗੂ ਹਾਂ ਮੈਂ। ਇੱਥੇ ਕਲਾਨੌਰ ਮੰਡੀ ਦੇ ਵਿੱਚ ਅਸੀਂ ਕੱਲ ਐਸਡੀਐਮ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇੱਥੇ ਜਿਹੜਾ ਨਾ ਜਿਹੜੀ ਜਿਹੜਾ ਇੱਥੋਂ ਦਾ ਸੈਲਰ ਵਾਲਿਆਂ ਦਾ ਪ੍ਰਬੰਧ ਆ, ਉਹ ਪਿਛਲੇ ਸਾਲ ਦਾ ਇਹਨਾਂ ਨੂੰ ਲਹੂ ਲੱਗਾ ਵਾ, ਉਹ ਉਹੋ ਹੀ ਪ੍ਰਬੰਧ ਜਿਹੜਾ ਉਹ ਹੁਣ ਚਲਾਉਣਾ ਚਾਹੁੰਦੇ ਨੇ। ਕੱਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਵੀ ਇਹ ਗੱਲ ਕਹੀ ਕਿ ਉਹ ਇੱਕ ਸੌ ਉਨਾਨਵੇਂ ਰੁਪਏ ਦਾ ਕੱਟ ਮੰਗਦੇ ਨੇ ਕਿ ਇੱਕ ਸੌ ਉਨਾਨਵੇਂ ਰੁਪਏ ਜਿਹੜਾ ਕੱਟ ਤੇ ਜਿਹੜਾ ਪਰ ਪੁਆਇੰਟ ਜਿਹੜਾ ਝੋਨਾ ਕਿਸੇ ਦਾ ਗਿੱਲਾ ਵਾ, ਉਹਦਾ ਜਿਹੜਾ ਅਸੀਂ ਵੀਹ ਜਾਂ ਤੀਹ ਰੁਪਏ ਜਿਹੜਾ ਵੀ ਜਿਹੜਾ ਵੀ ਉਹ ਉਹ ਕੱਟਾਂਗੇ। ਪਰ ਅਸੀਂ ਕਿਸਾਨੀ ਸਾਡੀ ਅੱਗੇ ਹੀ ਬਹੁਤ ਕੁਦਰਤੀ ਮਾਰ ਥੱਲੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਜ਼ਿਲ੍ਹਾ ਅਧਿਕਾਰੀ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਹੜ੍ਹ ਲਿਆਉਣ ਦੇ ਵਿੱਚ ਵੀ ਜ਼ਿੰਮੇਵਾਰ ਨੇ, ਉਹਨਾਂ ਨੂੰ ਅਜੇ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਅੱਜ ਸਾਰੀਆਂ ਧਿਰਾਂ ਕਾ ਕਿਸਾਨਾਂ ਦੇ ਉਲਟ ਚੱਲ ਰਹੀਆਂ ਨੇ, ਕਿਉਂਕਿ ਕਿਸਾਨੀ ਨੂੰ ਬਰਬਾਦ ਕਰਨ ਤੇ ਤੁਲੀਆਂ ਨੇ। ਅੱਗੇ ਹੀ ਜਿਹੜਾ ਝੋਨੇ ਬਚੇ ਵੀ ਨੇ ਪਿੰਡਾਂ ਦੇ ਕੁਝ, ਜਿੱਥੇ ਹੜ੍ਹਾਂ ਦੀ ਮਾਰ ਨਹੀਂ ਵੀ ਪਈ, ਉੱਥੇ ਹਲਦੀ ਰੋਗ ਤੇ ਝੋਨੇ ਦੀਆਂ ਮੁਜਰਾਂ ਸੁੱਕੀਆਂ ਨੇ, ਡਿਸਕਲਰ ਦਾਣੇ ਹੋਏ ਨੇ, ਉਹਨਾਂ ਦਾ ਦਸ ਦਸ ਕੁਇੰਟਲ ਜਿਹੜਾ ਨਾ ਉਹ ਪਰ ਏਕੜ ਦਾ ਝਾੜ ਜਿਹੜਾ ਨਾ ਘਟਿਆ ਵਾ। ਕਿਸਾਨੀ ਮਾਰ ਥੱਲੇ ਆ। ਇਸ ਕਰਕੇ ਸਾਡੀ ਇਹ ਬੇਨਤੀ ਹੈ ਕਿ ਜਿਹੜਾ ਅਸੀਂ ਚੇਅਰਮੈਨ ਦੇ ਦੇ ਕਹਿਣ ਤੇ ਕਿ ਇੱਥੇ ਸਾਰੇ ਆਓ, ਅਸੀਂ ਆਪਸ ਦੇ ਵਿੱਚ ਬੈਠ ਕੇ ਕਿਸੇ ਨਤੀਜੇ ਤੇ ਪਹੁੰਚਾਂਗੇ। ਇਹ ਆੜ੍ਹਤੀ ਐਸੋਸੀਏਸ਼ਨ ਵਾਲੇ ਨਹੀਂ, ਸੌਰੀ, ਆਪਣੇ ਸੈਲਰ ਮਾਲਕਾਂ ਜਿਹੜੇ ਨੇ, ਉਹ ਉਹਨਾਂ ਉਹਦਾ ਵੀ ਕਹਿਣਾ ਨਹੀਂ ਮੰਨਿਆ ਉਹਨਾਂ ਨੇ ਤੇ ਹਾਰ ਕੇ ਉਹਨੇ ਕਿਹਾ ਸਵੇਰ ਦਾ ਵੀ ਜੇ ਉਹ ਨਹੀਂ ਆਉਣਗੇ ਤੇ ਮੈਂ ਡੀਸੀ ਸਾਹਿਬ ਨਾਲ ਮੇਰੀ ਹੁਣ ਵੀ ਗੱਲਬਾਤ ਹੋ ਗਈ ਹੈ ਤੇ ਮੈਂ ਡੀਸੀ ਕੋਲ ਤੁਹਾਡੇ ਨਾਲ ਜਾਵਾਂਗਾ ਤੇ ਇੱਥੇ ਇਸ ਮੰਡੀ ਨੂੰ ਖੁੱਲ੍ਹੀ ਮੰਡੀ ਜਿਹੜੇ ਨਾਲ ਉਹ ਅਖਤਿਆਰ ਕਰਾਂਗੇ। ਕਿਸਾਨਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਅਸੀਂ ਇਹਨਾਂ ਸੈਲਰਾਂ ਨੂੰ ਇੱਕ ਵੀ ਦਾਣਾ ਜਿਹੜਾ ਉਹ ਨਹੀਂ ਦਿਆਂਗੇ, ਤਾਂ ਕਿ ਜਿਹੜਾ ਵੀ ਸੈਲਰ ਇਹਨਾਂ ਨੂੰ ਵੀ ਜਿਹੜਾ ਉਹ ਸਬਕ ਸਿਖਾਇਆ ਜਾਵੇ। ਅਸੀਂ ਇਹੋ ਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੀ ਖੱਜਲ ਖਰਾਬੀ ਇੱਥੇ ਬੰਦ ਕੀਤੀ ਜਾਵੇ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਵਾ ਉਹਦੀ ਜਿਹੜੀ ਇਹਨਾਂ ਭਰਪਾਈ ਕੀਤੀ ਜਾਵੇ।
ਜੀ ਹਾਂ, ਬਾਰਡਰ ਏਰੀਆ ਦੀ ਪ੍ਰਮੁੱਖ ਮੰਡੀ ਕਲਾਨੌਰ ਦੇ ਵਿੱਚ ਝੋਨੇ ਦੀ ਖਰੀਦ ਨਾ ਹੋਣ ਕਾਰਨ ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਅਨਾਜ ਮੰਡੀ ਦੇ ਵਿੱਚ ਝੋਨੇ ਦੇ ਅੰਬਾਰ ਲੱਗਣੇ ਸ਼ੁਰੂ ਹੋ ਗਏ ਨੇ, ਜਿਸ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਗਰਮਾ ਗਿਆ। ਆਓ ਤੁਹਾਨੂੰ ਕਿਸਾਨਾਂ ਅਤੇ ਆਓ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ ਕਿ ਆਖਰ ਮਾਜਰਾ ਪੂਰਾ ਹੈ ਕੀ।
ਮੰਡੀ ਜਿਹੜਾ ਉਹ ਕੀਤਾ ਜਾਵੇ ਤਾਂ ਕਿ ਕਿਸਾਨਾਂ ਦੀ ਜਿਹੜੀ ਆ ਇਹ ਕਿਸਾਨਾਂ ਦੀ ਲੁੱਟ ਜਿਹੜੀ ਹੋਣੀ ਆ ਉਸ ਤੋਂ ਬਚਾਇਆ ਜਾ ਸਕੇ। ਇਹ ਜਿਹੜੇ ਪਿਛਲੇ ਸਾਲ ਦਾ ਜਿਹੜਾ ਇਹ ਰਾਹ ਪਿਆ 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 ਉਹਨੂੰ ਜਿਹੜਾ ਬੰਦ ਕੀਤਾ ਜਾਵੇ, ਕਿਉਂਕਿ ਇਸ ਸਾਲ ਇਸ ਏਰੀਆ ਜਿਹੜਾ ਖਾਸ ਕਰਕੇ ਜਿੱਥੇ ਆਪਾਂ ਖੜੇ ਆ, ਇਹ ਜਿਹੜਾ ਆ ਕੁਝ ਕੁਦਰਤੀ ਕਰੋਪੀ ਦਾ ਤੇ ਕੁਝ ਪ੍ਰਸ਼ਾਸਨ ਦੀ ਕਰੋਪੀ ਦਾ ਗਲਤੀਆਂ ਕਰ ਕਰਕੇ ਹੜ੍ਹਾਂ ਦੇ ਨਾਲ ਦਾ ਜਿਹੜੀ ਮਾਰ ਇਹਨੂੰ ਪਈ ਆ, ਉਹਦੀ ਜਿਹੜੀ ਮਾਰ ਸਹਿ ਰਿਹਾ ਵਾ। ਇਹ ਜਿਹੜੇ ਇੱਥੇ ਦਾਣੇ ਜਿਹੜੇ ਡਿਸਕਲਰ ਹੋਏ ਆ, ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ, ਬਚਿਆ ਤੇ ਕੁਝ ਨਹੀਂ। ਇਸ ਕਰਕੇ ਅਸੀਂ ਇਹ ਵੀ ਮੰਗ ਕਰਨੇ ਆ ਵੀ ਇਸ ਇਲਾਕੇ ਦੇ ਵਿੱਚ ਜਿਹੜੇ ਦਾਣਿਆਂ ਦਾ ਰੰਗ ਬਦਲਿਆ, ਜਿਹੜੇ ਕੋਈ ਥੋੜੇ ਬਹੁਤ ਤਿਲ ਫੁੱਲ ਜਿਹੜੇ ਬਚੇ ਆ, ਸਰਕਾਰ ਉਹਨਾਂ ਦੇ ਵਿੱਚ ਕੋਈ ਰਿਲੈਕਸੇਸ਼ਨ ਦੇਵੇ ਤੇ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਚੁੱਕਣ ਦਾ ਪ੍ਰਬੰਧ ਕਰੇ।
ਤੇ ਨਾ ਕਿ ਇਹ ਜਿਹੜਾ ਆ ਸਾਨੂੰ ਇਹਨਾਂ ਬਘਿਆੜਾਂ ਦੇ ਉੱਤੇ ਛੱਡ ਦਿੱਤਾ ਜਾਵੇ, ਜਿਵੇਂ ਕਿ ਇਹਨਾਂ ਨੇ ਪਿਛਲੇ ਸਾਲ ਕੀਤਾ। ਐਰਕਾਂ ਵੀ ਉਹੀ ਇਹ ਆਪਣੇ ਮਨ ਦੇ ਵਿੱਚ ਬਣਾਈ ਬੈਠੇ ਆ ਵੀ ਇੱਕ ਸੌ ਉਨਾਨਵੇਂ ਰੁਪਈਏ ਅਸੀਂ ਜਿਹੜਾ ਉਹ ਕੱਟ ਲਾ ਕੇ, ਮਾਸਟਰ ਵੱਖਰਾ ਲਾ ਕੇ ਤੇ ਅਸੀਂ ਝੋਨਾ ਚੁੱਕਣਾ। ਇਹ ਕਦਾਚਿਤ ਸਾਨੂੰ ਬਰਦਾਸ਼ਤ ਨਹੀਂ। ਜੇ ਸਾਡੀ ਇਹ ਗੱਲ ਡੀ ਸਾਹਿਬ ਮਨਜ਼ੂਰ ਕਰਦੇ ਆ, ਜਿਹੜੀ ਅਸੀਂ ਉਹਨਾਂ ਕੋਲ ਮੰਗ ਕਰਨੀ ਆ, ਜੇ ਉਹ ਨਹੀਂ ਕਰਦੇ, ਨਹੀਂ ਉਹਨਾਂ ਕੋਲ ਹੁੰਦਾ, ਤਾਂ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਹੜਤਾਲ ਕਰਾਂਗੇ, ਨਾ ਹੀ ਐਸਡੀਐਮ ਨੂੰ ਬਾਹਰ ਨਿਕਲਣ ਦਿਆਂਗੇ। ਇਹ ਰੋਡ ਜਿਹੜੇ ਜਾਮ ਕਰਕੇ ਰੱਖਾਂਗੇ, ਮੰਡੀ ਦੇ ਵਿੱਚ ਵੀ ਕੁਛ ਜਿਹੜਾ ਕਿਸੇ ਨੂੰ ਅਸੀਂ ਐਂਟਰ ਨਹੀਂ ਕਰਨ ਦਿਆਂਗੇ। ਇਹ ਸਾਡੀ ਜਿਹੜੀ ਆ, ਇਹ ਸਾਡੀ ਅੱਜ ਦੀ ਜਿਹੜੀ ਗੱਲ ਆ, ਅਸੀਂ ਹੁਣ ਜਿਹੜੇ ਗੁਰਦਾਸਪੁਰ ਇਸ ਕੰਮ ਲਈ ਚੱਲੇ।
ਤੋਂ ਪਹਿਲਾਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਐਡਵਰਟਾਈਜ਼ਮੈਂਟ ਨਾਲ ਖਰੀਦ ਨਹੀਂ ਸ਼ੁਰੂ ਹੁੰਦੀ ਕਿ ਟੀਵੀਆਂ ਦੇ ਉੱਤੇ ਐਡਵਰਟਾਈਜ਼ਮੈਂਟ ਆ ਜਾਏਗੀ ਕਿ ਜਦੋਂ ਕਿਸਾਨ ਦੀ ਮੰਡੀ 'ਚ ਜਾ ਕੇ ਫਸਲ ਦਾ ਡਾਲਾ ਖੁੱਲ੍ਹੇ ਜਾਏਗਾ ਤੇ ਉਸੇ ਵੇਲੇ ਚੌਵੀ ਘੰਟੇ 'ਚ ਉਹਦੀ ਪੇਮੈਂਟ ਪੈ ਜਾਊਗੀ। ਪਰ ਕਲਾਨੌਰ ਤੇ ਮੇਰੇ ਹਿਸਾਬ ਨਾਲ ਦਸ ਦਸ ਪੰਦਰਾਂ ਪੰਦਰਾਂ ਦਿਨਾਂ ਦੇ ਲੋਕ ਦਾਣੇ ਲੈ ਕੇ ਮੰਡੀਆਂ 'ਚ ਬੈਠੇ ਆ। ਇੱਥੇ ਸਿਰਫ ਅਜੇ ਸੌਦਾ ਹੋ ਰਿਹਾ ਕਿ ਇੱਕ ਸੌ ਉਨਾਨਵੇਂ ਰੁਪਈਏ ਕੱਟ ਲਾ ਕੇ ਤੇ ਉਸ ਤੋਂ ਬਾਅਦ ਆ ਮੌਚਰ ਕੱਟ ਲੱਗੂਗਾ, ਕਿਉਂਕਿ ਇਹਨਾਂ ਦੀ ਨੀਤ ਹੈ ਅਠਾਰਾਂ ਸੌ ਤੋਂ ਦੋ ਹਜ਼ਾਰ ਤੱਕ ਝੋਨਾ ਲੈਣਾ ਚੰਗੀ ਕੁਆਲਿਟੀ ਦਾ। ਇਸ ਕਰਕੇ ਇਹ ਸਾਰੀਆਂ ਹੀ ਇੱਥੇ ਕੋਈ ਪਾਰਟੀ ਦੀ ਗੱਲ ਨਹੀਂ ਹੈਗੀ, ਸਾਰੀਆਂ ਹੀ ਪਾਰਟੀਆਂ ਇਸ ਕਰਕੇ ਕਹਿ ਰਹੀਆਂ ਨੇ ਕਿ ਜੇ ਇਹਨਾਂ ਨੂੰ ਕਲਾਨੌਰ ਦੇ ਸੈਲਰਾਂ ਨੂੰ ਨਹੀਂ ਵਾਰਾ ਖਾਂਦਾ ਤੇ ਇਹ ਜਵਾਬ ਦੇ ਦੇਣ। ਬਾਹਰ ਦੇ ਸੈਲਰਾਂ ਵਾਲਿਆਂ ਨੂੰ ਕਿਸ ਤਰ੍ਹਾਂ ਵਾਰਾ ਖਾਂਦਾ? ਜੇ ਧੂਰੀ ਵਾਲੇ ਆਣ ਕੇ ਕਹਿੰਦੇ ਆ ਕਿ ਅਸੀਂ ਇੱਥੋਂ ਖੜ ਕੇ ਚੌਲ ਪੂਰੇ ਪ੍ਰਾਪਤ ਕਰ ਸਕਦੇ ਆ, ਤੇ ਕਲਾਨੌਰ ਵਾਲਿਆਂ ਨੂੰ ਕੀ ਦਿੱਕਤ ਆ ਰਹੀ ਆ? ਸਿਰਫ ਦਿੱਕਤ ਇਹੋ ਆ ਰਹੀ ਆ ਕਿ ਇਹ ਸੋਚਦੇ ਕਿ ਤਿੰਨ ਸੌ ਤੋਂ ਚਾਰ ਸੌ ਤੱਕ ਅਸੀਂ ਇੱਕ ਜ਼ਿਮੀਂਦਾਰ ਨੂੰ ਇੱਕ ਕੁਇੰਟਲ ਦਾ ਕੱਟ ਲਾਈਏ। ਤੋ ਤੁਹਾਡੇ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਜਿਹੜੀ ਹੈ ਇਹਦੇ ਵੱਲ ਖਾਸ ਧਿਆਨ ਦੇ ਕਿ ਲੋਕਾਂ ਨੂੰ ਜੋ ਐਡਵਰਟਾਈਜ਼ਮੈਂਟ ਦਿੰਦੀ ਆ ਕਿਸਾਨਾਂ ਪ੍ਰਤੀ, ਉਹਦੇ ਤੇ ਵਫਾਦਾਰ ਰਹੇ। ਧੰਨਵਾਦ।
ਸੰਯੁਕਤ ਕਿਸਾਨ ਮੋਰਚੇ ਦਾ ਆਗੂ ਹਾਂ ਮੈਂ। ਇੱਥੇ ਕਲਾਨੌਰ ਮੰਡੀ ਦੇ ਵਿੱਚ ਅਸੀਂ ਕੱਲ ਐਸਡੀਐਮ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇੱਥੇ ਜਿਹੜਾ ਨਾ ਜਿਹੜੀ ਜਿਹੜਾ ਇੱਥੋਂ ਦਾ ਸੈਲਰ ਵਾਲਿਆਂ ਦਾ ਪ੍ਰਬੰਧ ਆ, ਉਹ ਪਿਛਲੇ ਸਾਲ ਦਾ ਇਹਨਾਂ ਨੂੰ ਲਹੂ ਲੱਗਾ ਵਾ, ਉਹ ਉਹੋ ਹੀ ਪ੍ਰਬੰਧ ਜਿਹੜਾ ਉਹ ਹੁਣ ਚਲਾਉਣਾ ਚਾਹੁੰਦੇ ਨੇ। ਕੱਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਵੀ ਇਹ ਗੱਲ ਕਹੀ ਕਿ ਉਹ ਇੱਕ ਸੌ ਉਨਾਨਵੇਂ ਰੁਪਏ ਦਾ ਕੱਟ ਮੰਗਦੇ ਨੇ ਕਿ ਇੱਕ ਸੌ ਉਨਾਨਵੇਂ ਰੁਪਏ ਜਿਹੜਾ ਕੱਟ ਤੇ ਜਿਹੜਾ ਪਰ ਪੁਆਇੰਟ ਜਿਹੜਾ ਝੋਨਾ ਕਿਸੇ ਦਾ ਗਿੱਲਾ ਵਾ, ਉਹਦਾ ਜਿਹੜਾ ਅਸੀਂ ਵੀਹ ਜਾਂ ਤੀਹ ਰੁਪਏ ਜਿਹੜਾ ਵੀ ਜਿਹੜਾ ਵੀ ਉਹ ਉਹ ਕੱਟਾਂਗੇ। ਪਰ ਅਸੀਂ ਕਿਸਾਨੀ ਸਾਡੀ ਅੱਗੇ ਹੀ ਬਹੁਤ ਕੁਦਰਤੀ ਮਾਰ ਥੱਲੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਜ਼ਿਲ੍ਹਾ ਅਧਿਕਾਰੀ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਹੜ੍ਹ ਲਿਆਉਣ ਦੇ ਵਿੱਚ ਵੀ ਜ਼ਿੰਮੇਵਾਰ ਨੇ, ਉਹਨਾਂ ਨੂੰ ਅਜੇ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਅੱਜ ਸਾਰੀਆਂ ਹੀ ਧਿਰਾਂ ਕਾ ਕਿਸਾਨਾਂ ਦੇ ਉਲਟ ਚੱਲ ਰਹੀਆਂ ਨੇ, ਕਿਉਂਕਿ ਕਿਸਾਨੀ ਨੂੰ ਬਰਬਾਦ ਕਰਨ ਤੇ ਤੁਲੀਆਂ ਨੇ। ਅੱਗੇ ਹੀ ਜਿਹੜਾ ਝੋਨੇ ਬਚੇ ਵੀ ਨੇ ਪਿੰਡਾਂ ਦੇ ਕੁਝ, ਜਿੱਥੇ ਹੜ੍ਹਾਂ ਦੀ ਮਾਰ ਨਹੀਂ ਵੀ ਪਈ, ਉੱਥੇ ਹਲਦੀ ਰੋਗ ਤੇ ਝੋਨੇ ਦੀਆਂ ਮੁਜਰਾਂ ਸੁੱਕੀਆਂ ਨੇ, ਡਿਸਕਲਰ ਦਾਣੇ ਹੋਏ ਨੇ, ਉਹਨਾਂ ਦਾ ਦਸ ਦਸ ਕੁਇੰਟਲ ਜਿਹੜਾ ਨਾ ਉਹ ਪਰ ਏਕੜ ਦਾ ਝਾੜ ਜਿਹੜਾ ਨਾ ਘਟਿਆ ਵਾ, ਕਿਸਾਨੀ ਮਾਰ ਥੱਲੇ ਆ। ਇਸ ਕਰਕੇ ਸਾਡੀ ਇਹ ਬੇਨਤੀ ਹੈ ਕਿ ਜਿਹੜਾ ਅਸੀਂ ਚੇਅਰਮੈਨ ਦੇ ਦੇ ਕਹਿਣ ਤੇ ਕਿ ਇੱਥੇ ਸਾਰੇ ਆਓ, ਅਸੀਂ ਆਪਸ ਦੇ ਵਿੱਚ ਬੈਠ ਕੇ ਕਿਸੇ ਨਤੀਜੇ ਤੇ ਪਹੁੰਚਾਂਗੇ। ਇਹ ਆੜ੍ਹਤੀ ਐਸੋਸੀਏਸ਼ਨ ਵਾਲੇ ਨਹੀਂ, ਸੌਰੀ, ਆਪਣੇ ਸੈਲਰ ਮਾਲਕਾਂ ਜਿਹੜੇ ਨੇ, ਉਹ ਉਹਨਾਂ ਉਹਦਾ ਵੀ ਕਹਿਣਾ ਨਹੀਂ ਮੰਨਿਆ ਉਹਨਾਂ ਨੇ, ਤੇ ਹਾਰ ਕੇ ਉਹਨੇ ਕਿਹਾ ਸਵੇਰ ਦਾ ਵੀ ਜੇ ਉਹ ਨਹੀਂ ਆਉਣਗੇ ਤੇ ਮੈਂ ਡੀਸੀ ਸਾਹਿਬ ਨਾਲ ਮੇਰੀ ਹੁਣ ਵੀ ਗੱਲਬਾਤ ਹੋ ਗਈ ਹੈ ਤੇ ਮੈਂ ਡੀਸੀ ਕੋਲ ਤੁਹਾਡੇ ਨਾਲ ਜਾਵਾਂਗਾ ਤੇ ਇੱਥੇ ਇਸ ਮੰਡੀ ਨੂੰ ਖੁੱਲ੍ਹੀ ਮੰਡੀ ਜਿਹੜੇ ਨਾਲ ਉਹ ਅਖਤਿਆਰ ਕਰਾਂਗੇ। ਕਿਸਾਨਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਅਸੀਂ ਇਹਨਾਂ ਸੈਲਰਾਂ ਨੂੰ ਇੱਕ ਵੀ ਦਾਣਾ ਜਿਹੜਾ ਉਹ ਨਹੀਂ ਦਿਆਂਗੇ, ਤਾਂ ਕਿ ਜਿਹੜਾ ਵੀ ਸੈਲਰ ਇਹਨਾਂ ਨੂੰ ਵੀ ਜਿਹੜਾ ਉਹ ਸਬਕ ਸਿਖਾਇਆ ਜਾਵੇ। ਅਸੀਂ ਇਹੋ ਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੀ ਖੱਜਲ ਖਰਾਬੀ ਇੱਥੇ ਬੰਦ ਕੀਤੀ ਜਾਵੇ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਵਾ ਉਹਦੀ ਜਿਹੜੀ ਇਹਨਾਂ ਭਰਪਾਈ ਕੀਤੀ ਜਾਵੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।